ਬੀਤੇ ਦਿਨੀਂ ਜੰਮੂ ਕਸ਼ਮੀਰ ਦੇ ਪਹਿਲਗਾਮ ਤੋਂ 5-6 ਕਿਲੋਮੀਟਰ ਦੂਰ ਪਿਕਨਿਕ ਸਪੌਟ ਦੇ ਉੱਤੇ ਪਿਕਨਿਕ ਮਨਾ ਰਹੇ, ਛੁੱਟੀਆਂ ਮਨਾ ਰਹੇ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਆਏ ਲੋਕਾਂ ਦੇ ਉੱਤੇ ਅੱਤਵਾਦੀ ਹਮਲਾ, ਜਾਂ ਜਿਸ ਨੂੰ ਕਿ ਅਸੀਂ ਪਾਕਿਸਤਾਨੀ ਹਮਲਾ ਵੀ ਕਹਿ ਸਕਦੇ ਹਾਂ, ਇਸ ਹਮਲੇ ਦੇ ਵਿੱਚ ਮਾਰੇ ਗਏ 28 ਵਿਅਕਤੀਆਂ ਦੇ ਵਿਰੋਧ ਦੇ ਵਿੱਚ, ਰੋਸ ਦੇ ਵਿੱਚ ਅੱਜ ਹੁਸ਼ਿਆਰਪੁਰ ਵੱਲੋਂ ਦਿੱਤੀ ਕਾਲ ਜਿਹੜੀ ਹੈ, ਉਹ ਪੂਰੀ ਤਰ੍ਹਾਂ ਨਾਲ ਮੁਕੰਮਲ ਹੋਈ ਹੈ। ਸਭ ਤੋਂ ਜਿਹੜੀ ਅਹਿਮ ਗੱਲ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਭਾਈਚਾਰੇ ਨੇ ਬੜੀ ਇਕਮੁੱਠਤਾ ਦਿਖਾਈ ਹੈ। ਇਸ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਜਥੇਬੰਦੀਆਂ ਨੇ ਆਪਣੇ ਆਪਣੇ ਪੱਧਰ ਤੇ ਇਸ ਬੰਦ ਨੂੰ ਸਫਲ ਕਰਨ ਲਈ ਸ਼ਹਿਰ ਦੇ ਵਿੱਚ ਰੋਸ ਮਾਰਚ ਵੀ ਕੀਤੇ ਆ, ਲੋਕਾਂ ਨੂੰ ਉਹਨਾਂ ਨੇ ਮੋਟੀਵੇਟ ਵੀ ਕੀਤਾ ਹੈ। ਅਗਰ ਬੰਦ ਦੀ ਕਾਲ ਹੁੰਦੀ ਵੀ ਹੈ ਤੇ ਮੇਰੇ ਹਿਸਾਬ ਦੇ ਨਾਲ, ਸਾਡੇ ਚੈਨਲ ਦੇ ਹਿਸਾਬ ਦੇ ਨਾਲ ਅਸੀਂ ਅਪੀਲ ਕਰਦੇ ਹਾਂ ਵੀ ਇਕਮੁੱਠਤਾ ਦੇ ਨਾਲ ਜਿਹੜੀ ਹੈ ਇਹ ਬੰਦ ਹੋਣਾ ਚਾਹੀਦਾ। ਹੁਸ਼ਿਆਰਪੁਰ ਨੇ ਇਹ ਐਗਜ਼ਾਮਪਲ ਪੇਸ਼ ਕੀਤੀ ਹੈ ਕਿ ਸਾਰੇ ਵਰਗਾਂ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਨਸਲ ਤੋਂ ਉੱਪਰ ਉੱਠ ਕੇ ਜਿਹੜੀ ਹੈ ਉਹ ਇਸ ਬੰਦ ਨੂੰ ਜਿਹੜਾ ਕਾਮਯਾਬ ਕੀਤਾ ਹੈ। ਤੁਸੀਂ ਵੀ ਦੇਖ ਲਓ ਹੁਸ਼ਿਆਰਪੁਰ ਸ਼ਹਿਰ ਦੀਆਂ ਤਸਵੀਰਾਂ, ਕਿਸ ਤਰ੍ਹਾਂ ਪੂਰੀ ਤਰ੍ਹਾਂ ਨਾਲ ਸ਼ਹਿਰ ਜਿਹੜਾ ਹੈ ਬੰਦ ਹੈ ਔਰ ਬਿਲਕੁਲ ਵੀ ਚਹਿਲ ਪਹਿਲ ਨਹੀਂ ਹੈ। ਜੋ ਇੱਕਾ ਦੁੱਕਾ ਵਾਹਨ ਦੇਖਿਆ, ਉਹ ਤੁਸੀਂ ਇਸ ਨੂੰ ਦੇਖ ਸਕਦੇ ਹੋ ਕਿਵੇਂ ਉਹ ਬਾਹਰੋਂ ਆਏ ਲੋਕਾਂ ਦੇ ਹੀ ਵਾਹਨ ਹਨ। ਧੰਨਵਾਦ।